ਸਤਿ ਸ਼੍ਰੀ ਅਕਾਲ ਪਿਆਰ ਭਰੀ ਸਾਰੇ ਮੇਰੇ ਭੈਣ ਭਰਾਵਾਂ ਨੂੰ। ਮੈਂ ਤੁਹਾਡੀ ਆਪਣੀ Gurmeet Kaur, Punjabi mom cooking channel daily vlog ਤੇ ਤੁਹਾਡਾ ਸਵਾਗਤ ਕਰਦੀ ਹਾਂ ਸਾਰਿਆਂ ਦਾ। ਤੇ ਅੱਜ ਆਪਾਂ ਬਣਾਉਣ ਲੱਗੇ ਸੀ ਕੱਚੇ ਅੰਬਾਂ ਦੀ ਚਟਣੀ। ਤੇ ਇਹ ਜਿਹੜੇ ਕੱਚੇ ਅੰਬਾਂ ਦੀ ਚਟਣੀ ਜਿਹੜੀ ਬਹੁਤ ਵਧੀਆ ਹੁੰਦੀ ਹੈ, ਤੁਸੀਂ ਵੀ ਬਣਾ ਕੇ ਤੇ ਰੱਖ ਲਓ ਫਰਿੱਜ ਵਿੱਚ, ਸ਼ਾਮ ਨੂੰ ਭਾਵੇਂ ਖਾਓ, ਦੁਪਹਿਰ ਦੀ ਰੋਟੀ 'ਚ ਜਾਂ ਬ੍ਰੇਕਫਾਸਟ 'ਚ ਖਾਓ, ਬਹੁਤ ਕਮਾਲ ਦੀ ਚੀਜ਼ ਹੈਗੀ ਹੈ। ਤੇ ਇਹ ਅੰਬਾਂ ਨੂੰ ਇਹ 2-3 ਮਹੀਨੇ ਦੀ ਰੁੱਤ ਕਿਉਂ ਮਿਲੀ ਹੈ? ਪਰਮਾਤਮਾ ਵੱਲੋਂ, ਕੁਦਰਤ ਵੱਲੋਂ ਮਿਲੀ ਇਹਨਾਂ ਨੂੰ। ਜੂਨ, ਜੁਲਾਈ, ਮਈ ਦਾ ਮਹੀਨਾ ਜਿਹੜੇ ਨੇ 3 ਮਹੀਨੇ ਇਹਨਾਂ ਨੂੰ ਰੁੱਤ ਮਿਲੀ ਹੈ। ਤੇ ਇਹਨਾਂ ਤਿੰਨਾਂ ਮਹੀਨਿਆਂ ਦੇ ਵਿੱਚ ਫਾਇਦਾ ਅੰਬਾਂ ਦਾ ਜ਼ਰੂਰ ਉਠਾਉਣਾ ਚਾਹੀਦਾ ਹੈ, ਕਿਉਂਕਿ ਇਹਨਾਂ ਤਿੰਨਾਂ ਮਹੀਨੇ ਜੇ ਗਰਮੀ ਹੁੰਦੀ ਹੈ, ਅੰਬ ਠੰਡੇ ਹੁੰਦੇ ਨੇ। ਤੇ ਚਟਣੀ ਬਣਾਓ ਤੁਸੀਂ ਤੇ ਇਹਨਾਂ ਨੂੰ ਖਾਓ, ਤੇ ਬਹੁਤ ਸਾਰੇ ਫਾਇਦੇ ਨੇ ਅੰਬਾਂ ਦੇ, ਬਣਾਇਆ ਜ਼ਰੂਰ ਕਰਿਆ ਕਰੋ। ਤੇ ਚਲੋ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਆਪਾਂ ਕਿਹੜੀਆਂ-ਕਿਹੜੀਆਂ ਇਹਦੇ ਵਾਸਤੇ ਚੀਜ਼ਾਂ ਲਈਆਂ ਨੇ। ਜੇ ਤੁਸੀਂ ਮੇਰੇ ਚੈਨਲ ਉੱਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੇ, ਲਾਈਕ ਕਰਿਓ ਜੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੇ, ਦੱਬ ਕੇ ਸ਼ੇਅਰ ਕਰਿਆ ਕਰੋ। ਤੇ ਰੁਕ ਜਾਓ, ਤੁਹਾਡੇ ਨਾਲ ਮੈਂ ਕੋਈ ਗੱਲ ਕਰਨੀ ਹੈ। ਮੈਂ ਕੋਈ ਇੱਥੇ ਮਸ਼ਹੂਰੀ ਨਹੀਂ ਦੇਣ ਲੱਗੀ, ਮੈਂ ਸਿਰਫ ਇਹ ਕਹਿਣ ਲੱਗੀ ਹਾਂ, ਤੁਸੀਂ ਆਉਂਦੇ ਹੋ, ਵੀਡੀਓ ਵੇਖਦੇ ਹੋ, ਗਾਂਹ ਲੰਘ ਜਾਂਦੇ ਹੋ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਬਸ ਇੰਨੀ ਗੱਲ ਤੁਹਾਨੂੰ ਮੈਂ ਕਹਿਣੀ ਹੈ। ਤੇ ਦੱਬ ਕੇ ਸ਼ੇਅਰ ਕਰਿਆ ਕਰੋ, ਤੁਹਾਡੇ ਵਿੱਚ ਤੇ ਮੇਰੇ ਵਿੱਚ ਹੀ ਇਹ ਗੱਲ ਹੈ, ਹੋਰ ਕਿਸੇ 'ਚ ਤੇ ਹੈ ਕੋਈ ਨਹੀਂ ਹੋ। ਤੇ ਇਹਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਦੱਬ ਕੇ, ਕਮੈਂਟ ਵਿੱਚ ਦੱਸਿਆ ਕਰੋ ਦੇਸ਼ ਦੇ ਕਿਹੜੇ ਕੋਨੇ ਤੋਂ ਤੁਸੀਂ ਮੇਰੀ ਵੀਡੀਓ ਵਾਚ ਕਰਦੇ ਹੋ, ਤੇ ਤੁਹਾਡਾ ਮੈਂ thank you ਕਰ ਸਕਾਂ। ਤੇ ਚਲੋ ਜਾਓ ਵੀਡੀਓ ਵੇਖ ਲਓ ਹੁਣ ਤੁਸੀਂ, ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਜੇ ਤੁਸੀਂ ਮੇਰੇ ਚੈਨਲ ਉੱਤੇ ਨਵੇਂ ਤੇ ਚੈਨਲ ਨੂੰ ਲਾਈਕ, ਵੀਡੀਓ ਨੂੰ ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਹੈ, ਤੇ ਬੈਲ ਦਾ ਆਈਕਨ ਵਜਾਉਣਾ ਨਹੀਂ ਭੁੱਲਣਾ, ਤੇ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ ਕਰੇਗਾ। ਮਿਲਦੇ ਆ ਅਗਲੀ ਵੀਡੀਓ ਲੈ ਕੇ ਜਲਦੀ, ਤਬ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਆਪਾਂ ਹਰੀ ਮਿਰਚ ਕੱਟ ਲਈਏ, ਇੰਨਾ ਕੁ ਆਪਾਂ ਧਨੀਆ ਪਾ ਲਾਂਗੇ ਕੱਟ ਕਰਕੇ। ਐਡ ਕਰ ਦੇਣੇ ਆਪਾਂ ਮਸਾਲੇ ਵੀ, ਨਮਕ ਪਾ ਦਿਆਂਗੇ, ਚੈੱਕ ਕਰ ਲਿਆਂਗੇ, ਫੇਰ ਐਡ ਹੋਰ ਕਰ ਦਿਆਂਗੇ। ਇੰਨੀ ਕੁ ਆਪਾਂ ਕਲੌਂਜੀ ਪਾ ਲਈਏ। ਇਹ ਵਾਲੀ ਥੋੜ੍ਹੀ ਜਿਹੀ ਆਪਾਂ ਸ਼ੱਕਰ ਐਡ ਕਰਾਂ, ਇੰਨੀ ਕੁ ਕਰਾਂਗੇ। ਲੋ ਜੀ, ਐਡ ਕਰ ਦਿੱਤੀ ਨਾ ਆਪਾਂ ਇੱਦਾਂ। ਤੇ ਐਡ ਕਰਾਂਗੇ ਹਰਾ ਧਨੀਆ, ਕੱਟ ਕਰਕੇ ਆਪਾਂ ਧਨੀਆ ਐਡ ਕਰ। ਲੋ ਜੀ, ਇੱਥੇ 2 ਕੁ ਚਮਚੇ ਪਾਣੀ ਦੇ ਵੀ ਐਡ ਹੋਣਗੇ। ਇੰਨਾ ਕੁ ਪਾਣੀ ਐਡ ਕਰਾਂਗੇ। ਕੜਛੀ ਵਿਚਾਰੀ ਦੀ ਆਪਣੀ ਡੰਡੀ ਟੁੱਟ ਗਈ ਸਵੇਰੇ, ਲੁੰਡੀ ਜਿਹੀ ਹੋ ਗਈ ਹੈ। ਇਹ ਵੇਖੋ, ਆਪਾਂ ਇੰਡੀਆ ਤੋਂ ਲੈ ਕੇ ਆਏ ਸੀ। ਤੇ ਹੁਣ ਇਹਨੂੰ ਆਪਾਂ ਕਵਰ ਲੈਂਦੇ ਹਾਂ ਕਰ, ਢੱਕਣ ਦੇ ਕੇ ਇਸ ਤਰ੍ਹਾਂ। ਇੱਕ ਤੁਹਾਨੂੰ ਦਿਖਾ ਦਈਏ। ਹੁਣ ਕਰਨੇ ਆਪਾਂ ਗ੍ਰਾਈਂਡ। ਲਓ ਜੀ, ਚਟਨੀ ਹੋ ਗਈ ਰੈਡੀ। ਤੁਹਾਨੂੰ ਆਪਾਂ ਹੁਣ ਖੋਲ੍ਹ ਕੇ ਦਿਖਾਉਂਦੇ ਹਾਂ ਤੁਸੀਂ ਕਿਸ ਤਰ੍ਹਾਂ ਦੀ ਪੀਸਣੀ ਹੈ। ਇਹ ਦੇਖੋ, ਆਪਾਂ ਨਮਕ ਹਜੇ ਐਡ ਨਹੀਂ ਕੀਤਾ ਇਹਦੇ ਵਿੱਚ। ਨਮਕ ਐਡ ਅਸੀਂ ਕਰ ਦਿੱਤਾ ਕਿ ਐਡ ਨਹੀਂ ਕੀਤਾ, ਆਪਣੇ ਸਵਾਦ ਅਨੁਸਾਰ। ਇਹ ਦੇਖੋ, ਇਸ ਤਰ੍ਹਾਂ ਦੀ ਬਣਾਉਣੀ ਹੈ। ਤੇ ਇਹਨੂੰ ਤੁਸੀਂ ਅੱਧਾ ਅੱਧਾ ਚਮਚਾ ਖਾਓ ਰੋਟੀ ਦੇ ਨਾਲ, ਮੌਜਾਂ ਮਾਣੋ, ਨਜ਼ਾਰੇ ਲਓ। ਗਰਮੀਆਂ ਦੇ ਅੰਬਾਂ ਦੇ ਸੀਜ਼ਨ ਹੈ ਨਾ ਇਹਨਾਂ ਦਾ। ਇਹ ਦੇਖੋ, ਇੰਨੀ ਵਧੀਆ ਥਿੱਕ ਚਟਣੀ ਬਣੀ ਹੈ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇੱਕ ਬੋਲ 'ਚ ਕੱਢ। ਲਓ ਜੀ, ਚਟਨੀ ਹੋ ਗਈ ਰੈਡੀ। ਆਪਾਂ ਇਹ 'ਚ ਪਾ ਲੈਂਦੇ ਹਾਂ। ਬਹੁਤ ਵਧੀਆ ਚਟਣੀ ਹੈ, ਤੁਸੀਂ ਵੀ ਬਣਾਏ ਜ਼ਰੂਰ। ਤੇ ਗਰਮੀਆਂ ਦੇ ਵਿੱਚ ਖਾਣ ਵਾਲੀ ਚੀਜ਼ ਹੈ ਤੇ ਬਹੁਤ ਵਧੀਆ ਠੰਡੀ ਚੀਜ਼ ਹੈ। ਤੇ ਇਹਨਾਂ ਦਿਨਾਂ ਵਿੱਚ ਹੀ ਕਿਉਂ ਹਰਾ ਅੰਬ ਹੁੰਦਾ ਹੈ? ਕਿਉਂਕਿ ਇਹਨਾਂ ਦਿਨਾਂ ਵਿੱਚ ਗਰਮੀ ਹੁੰਦੀ, ਜੂਨ, ਜੁਲਾਈ, ਮਈ ਵਿੱਚ। ਇਹਨਾਂ ਦਿਨਾਂ 'ਚ ਗਰਮੀ ਹੁੰਦੀ ਹੈ ਤੇ ਗਰਮੀ ਦੇ ਵਿੱਚ ਖਾਣ ਵਾਲੀ ਇਹ ਠੰਡਕ ਆਪਣੇ ਪੇਟ ਨੂੰ ਠੰਡਕ ਦਿੰਦੀ ਹੈ। ਬਹੁਤ ਜ਼ਿਆਦਾ ਕਮਾਲ ਦੀ ਚੀਜ਼, ਬਣਾਓ ਤੁਸੀਂ ਵੀ, ਇੰਜੋਏ ਕਰੋ।